ਰਾਮਪੁਰਾ ਫੂਲ ਵਿੱਚ ਭਾਰਤੀ ਕਿਸਾਨ ਯੂਨੀਅਨ ਫਤਿਹ ਪੰਜਾਬ ਵੱਲੋਂ ਲੋਕਾਂ ਦੀ ਸਿਹਤ ਲਈ ਖਾਸ ਉਪਰਾਲਾ ਕੀਤਾ ਜਾ ਰਿਹਾ ਹੈ। ਸ਼ੂਗਰ, ਸਰੀਰ ਵਿੱਚ ਗੰਢਾਂ, ਨਸ਼ਿਆਂ ਦੀ ਬਲਾਕੇਜ, ਹਾਰਟ ਦੀ blockage, fatty liver, cholesterol, uric acid, ਗੋਡਿਆਂ ਤੇ ਕਮਰ ਦਰਦ ਆਦਿ ਰੋਗਾਂ ਤੋਂ ਬਚਾਅ ਲਈ ਦੇਸੀ ਤਰੀਕੇ ਨਾਲ ਤਿਆਰ ਕੀਤਾ ਗਿਆ ਅੰਮ੍ਰਿਤ ਕਾੜਾ ਲੋਕਾਂ ਨੂੰ ਛਕਾਇਆ ਜਾਵੇਗਾ। ਇਹ ਸਿਹਤਮੰਦ ਕਾੜਾ ਏਕਮ ITI ਨੇੜੇ ਮੈਰੀਲੈਂਡ ਹੋਟਲ, ਗਾਂਧੀ ਨਗਰ, ਰਾਮਪੁਰਾ ਫੂਲ ਵਿੱਚ ਵੀਰਵਾਰ 13 ਅਗਸਤ ਨੂੰ ਸਵੇਰੇ 9 ਵਜੇ ਤੋਂ ਸ਼ਾਮ 5 ਵਜੇ ਤੱਕ ਵੰਡਿਆ ਜਾਵੇਗਾ। ਇਸ ਮੌਕੇ ਸਿਹਤ ਪ੍ਰੇਮੀ ਲੋਕਾਂ ਨੂੰ ਵੱਧ ਤੋਂ ਵੱਧ ਹਿੱਸਾ ਲੈਣ ਦੀ ਅਪੀਲ ਕੀਤੀ ਗਈ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਾਰਿਆਂ ਨੂੰ ਜਾਣ ਕੇ ਬੜੀ ਖੁਸ਼ੀ ਹੋਵੇਗੀ, ਭਾਰਤੀ ਕਿਸਾਨ ਯੂਨੀਅਨ ਫਤਿਹ ਪੰਜਾਬ ਦੁਆਰਾ ਅੰਮ੍ਰਿਤ ਕਾੜਾ ਪਿਆਇਆ ਜਾ ਰਿਹਾ ਹੈ ਏਕਮ ITI ਦੇ ਵਿੱਚ। ਏਕਮ ITI ਨੇੜੇ ਮੈਰੀਲੈਂਡ ਹੋਟਲ, ਨੇੜੇ ਰਿਲਾਇੰਸ ਪੈਟਰੋਲ ਪੰਪ, ਨੇੜੇ ਭਾਰਤੀਆ ਮਾਡਲ ਸਕੂਲ ਕੰਪਲੈਕਸ। ਗੁਰੂ ਕਾ ਲੰਗਰ ਅਟੁੱਟ ਵਰਤੇਗਾ, ਚਾਹ ਦਾ ਲੰਗਰ ਅਤੇ ਕਾੜੇ ਦਾ ਲੰਗਰ। ਇਹ ਕਾੜੇ ਦਾ ਕੀ ਫਾਇਦਾ ਹੈ? ਇਹ ਕਾੜਾ ਜੜੀਆਂ ਬੂਟੀਆਂ ਤੋਂ ਤਿਆਰ ਕੀਤਾ ਜਾਂਦਾ ਹੈ। ਜੜੀਆਂ ਬੂਟੀਆਂ ਨੂੰ 100 ਡਿਗਰੀ ਦੇ ਉੱਪਰ ਉਬਾਲ ਕੇ ਪਾਣੀ ਦੇ ਵਿੱਚ ਜਦੋਂ ਅੱਧਾ ਦੇਗਾ ਰਹਿ ਗਿਆ, ਉਦੋਂ ਇਹ ਕਾੜਾ ਤਿਆਰ ਹੁੰਦਾ। ਤੇ ਇਸ ਦੇ ਪੀਣ ਦੇ ਨਾਲ ਜਿਵੇਂ ਸ਼ੂਗਰ ਦਾ ਰੋਗ ਹੋਵੇ, ਕਿਸੇ ਨੂੰ ਗਠੀਆ ਹੋਵੇ, ਕਿਸੇ ਦੇ ਗੋਡਿਆਂ 'ਚ ਦਰਦ ਹੋਵੇ, ਹੋਰ ਕਿਸੇ ਕਿਸਮ ਦੀਆਂ ਬਿਮਾਰੀਆਂ ਹੋਣ, ਕੋਈ ਚਮੜੀ ਦਾ ਰੋਗ ਹੋਵੇ, ਸਾਰੇ ਤਰ੍ਹਾਂ ਦੇ ਤਕਰੀਬਨ ਵੀ ਰੋਗ ਇਹਦੇ ਵਿੱਚ ਕਵਰ ਹੋ ਜਾਂਦੇ। ਤਕਰੀਬਨ ਰੋਗ ਜਿਹੜੇ ਮੁੱਢਲੇ ਆਪਾਂ ਨੂੰ ਤਕਰੀਬਨ ਲੋਕਾਂ ਨੂੰ ਆਮ ਦੇਖੇ ਜਾਂਦੇ ਆ, ਜਿਵੇਂ ਗੋਡਿਆਂ ਰੋਗ ਆਮ ਦੇਖਿਆ ਜਾਂਦਾ ਹੈ, ਠੀਕ ਹੈ। ਇਹ ਮੁੱਢਲੇ ਜਿਹੜੇ ਰੋਗ ਨੇ, ਜਿਵੇਂ ਸ਼ੂਗਰ ਦਾ ਰੋਗ ਆਮ ਦੇਖਿਆ ਜਾਂਦਾ, ਇਹਦੇ ਵਿੱਚ ਕਵਰ ਹੋ ਜਾਂਦਾ। ਤਾਂ ਸਾਰਿਆਂ ਨੂੰ ਅਸੀਂ ਬੇਨਤੀ ਕਰਦੇ ਹਾਂ, ਇਹ ਕਾੜੇ ਦਾ ਸੇਵਨ ਜ਼ਰੂਰ ਕਰੋ। ਕੱਲ ਨੂੰ ਵੀਰਵਾਰ ਦੇ ਦਿਨ ਤਰੀਕ 14, 9:15 ਤੋਂ ਲੈ ਕੇ 5 ਵਜੇ, 9:15 ਤੋਂ ਲੈ ਕੇ 5 ਵਜੇ ਤੱਕ, ਦਿਨ ਵੀਰਵਾਰ, ਕੱਲ ਦਾ ਦਿਨ, ਤਰੀਕ 14। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।